16 ਤਰੀਕ ਨੂੰ ਮੈਨੂੰ ਨੋਟਿਸ ਦੇ ਕੇ ਗਏ ਸੀਗੇ ਉਹਦੇ ਵਿੱਚ ਇਹ ਲਿਖਿਆ ਸੀਗੇ ਕਿ ਅਨਲੀਗਲ ਬਣਾਇਆ ਹੋਇਆ ਆ ਤੁਸੀਂ ਆਪਣਾ ਪੱਖ ਰੱਖੋ ਅਸੀਂ ਜਾ ਕੇ ਆਪਣਾ ਪੱਖ ਰੱਖੇ ਜਿੱਦਾਂ ਵੀ ਬਣਾਇਆ ਅਸੀਂ 15 ਚ ਬਣਾਇਆ ਅਸੀਂ ਨਿਊ ਕੁਝ ਵੀ ਨਹੀਂ ਬਣਾਇਆ ਤੇ ਬਸ ਅਸੀਂ ਪੱਖ ਰੱਖੇ ਉਸ ਤੋਂ ਬਾਅਦ ਇਹਨਾਂ ਨੇ ਇਹ ਕਹੇ ਕਿ ਕੋਈ ਗੱਲ ਨਹੀਂ ਕੁਝ ਏਦਾਂ ਦਾ ਨਹੀਂ ਹੋਏਗਾ ਜਾ ਕੇ ਇਨਕੁਆਇਰੀ ਕਰਾਂਗੇ ਅਸੀਂ ਕਮ ਜਿਓ ਕੁਝ ਮੇਰੇ ਨਾਲ ਹੋਇਆ ਜੋ ਓਪਨਲੀ ਗੱਲ ਕਰਾਂ ਸਾਰਾ ਖੁੱਲ ਜਾਏਗਾ ਚਿੱਠੀ ਮੇਰੇ ਨਾਲ ਬਹੁਤ ਪੁਲਿਸ ਵੱਲੋਂ ਮੇਰੇ ਨਾਲ ਬਹੁਤ ਗਲਤ ਹੋਇਆ ਵਾ ਮੇਰਾ ਸਕਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਮਹਿਲਾ ਨੇ ਹਰੇ ਰੰਗ ਦੀ ਚੁੰਨੀ ਦੇ ਨਾਲ ਮੂੰਹ ਲੁਕ ਹੋਇਆ ਹੋਇਆ ਤਾਂ ਦਾਅਦੀ ਹੈ ਕਿ ਇੱਥੇ ਕਾਰਵਾਈ ਕੀਤੀ ਗਈ ਹੈ ਤੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟੈਟੇਰੀ ਕੀਤਾ ਗਿਆ ਤਾਂ ਹੁਣ ਮੀਡੀਆ ਦੇ ਸਾਹਮਣੇ ਪਰਿਵਾਰ ਨੇ ਆ ਕੇ ਵੱਡੇ ਖੁਲਾਸੇ ਕੀਤੇ ਤੇ ਨਾਲ ਹੀ ਪੁਲਿਸ ਮੁਲਾਜ਼ਮ ਦੇ ਉੱਤੇ ਮਹਿਲਾ ਦੇ ਵੱਲੋਂ ਰੇਪ ਕਰਨ ਦੇ ਇਲਜ਼ਾਮ ਤੱਕ ਲਗਾ ਦਿੱਤੇ ਨੇ ਦਾਅਦੀ ਹੈ ਕਿ ਜਲੰਧਰ ਦੇ ਵਿੱਚ ਨਸ਼ਾ ਤਸਕਰੀ ਦੇ ਖਿਲਾਫ ਕਾਰਵਾਈ ਕਰਦੇ ਹੋਏ ਘਰਾਂ ਦੇ ਉੱਤੇ ਬਲਡوزر ਚਲਾਇਆ ਗਿਆ। ਉਥੇ ਨੀਸ਼ਾ ਖਾਨ ਉਰਫ ਨੀਸ਼ਾ ਚੌਧਰੀ ਦੇ ਬਾਅਦ ਨਸ਼ਾ ਤਸਕਰਾ ਦਲੀਪ ਸਿੰਘ ਦੇ ਘਰ ਦੇ ਉੱਤੇ ਬਲਡوزر ਚਲਾਇਆ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪਰਿਵਾਰ ਸਾਹਮਣੇ ਆ ਜਿਨ੍ਹਾਂ ਨੇ ਕਾਰਵਾਈ ਦੇ ਉੱਤੇ ਆਪਣਾ ਬਿਆਨ ਰੱਖਿਆ ਤੇ ਨਾਲ ਹੀ ਮਹਿਲਾ ਨੇ ਕਿਹਾ ਕਿ ਉਸ ਦੇ ਨਾਲ ਪੁਲਿਸ ਮੁਲਾਜ਼ਮ ਨੇ ਰੇਪ ਕੀਤਾ। ਆਖਰ ਕਿਹੜੇ ਮੁਲਾਜ਼ਮ ਨੇ ਕੀਤਾ ਸੁਣਦਿਆਂ ਇਸ ਮਹਿਲਾ ਦੀ ਜ਼ੁਬਾਨੀ ਗਲਵਾ ਗਲਵਾ ਕੀਤਾ ਹੋਈ ਆ ਕਿ ਮੈਨੂੰ 16 ਤਰੀਕ ਨੂੰ ਮੈਨੂੰ ਨੋਟਿਸ ਦੇ ਕੇ ਗਏ ਸੀਗੇ ਉਹਦੇ ਵਿੱਚ ਇਹ ਲਿਖਿਆ ਸੀਗੇ ਕਿ ਅਨਲੀਗਲ ਬਣਾਇਆ ਹੋਇਆ ਆ ਤੁਸੀਂ ਆਪਣਾ ਪੱਖ ਰੱਖੋ ਅਸੀਂ ਜਾ ਕੇ ਆਪਣਾ ਪੱਖ ਰੱਖੇ ਜਿੱਦਾਂ ਵੀ ਬਣਾਏ ਆ ਅਸੀਂ 15 ਚ ਬਣਾਇਆ ਅਸੀਂ ਨਿਊ ਕੁਝ ਵੀ ਨਹੀਂ ਬਣਾਇਆ ਤੇ ਬਸ ਅਸੀਂ ਪੱਖ ਰੱਖੇ ਉਸ ਤੋਂ ਬਾਅਦ ਇਹਨਾਂ ਨੇ ਇਹ ਕਹੇ ਕਿ ਕੋਈ ਗੱਲ ਨਹੀਂ ਕੁਝ ਉਹ ਇਦਾਂ ਦਾ ਨਹੀਂ ਹੋਏਗਾ ਜਾ ਕਿ ਇਨਕੁਆਰੀ ਕਰਾਂਗੇ ਅਸੀਂ ਇਨਕੁਆਰੀ ਵੀ ਸਰ ਕੁਛ ਨਹੀਂ ਕੀਤੇ 9:30 ਤੇ ਆ ਕੇ ਨਾਈਟ 'ਚ 9:30 ਨਾਈਟ 'ਚ 9:30 ਤੇ ਆ ਕੇ ਉਹਨਾਂ ਨੇ ਤੇ ਕਹਿੰਦੇ ਸਮਾਨ ਚੁੱਕ ਲੋ ਅੱਪਾ ਮਾਰਨਿੰਗ ਆ ਗਏ ਤਾਂ ਕਦੋਂ ਲਿਆ ਸੀ 2015 ਚ ਲਿਆ ਆ ਇਨਕੁਆਰੀ ਦੀ ਗੱਲ ਇਨਕੁਆਰੀ ਦੀ ਗੱਲ ਕਦੋਂ ਹੋਈ ਸੀ ਕੱਲ ਹੀ ਹੋਈ ਹੈ ਕਿ ਪਹਿਲੇ ਹੋਈ ਸੀ ਯੈਸ ਸਰ ਹੋ ਗਿਆ 4 ਦਿਨ ਹੋ ਗਿਆ ਮਕਾਨ ਬਣਿਆ ਬਣਾਇਆ ਲਿਆ ਸੀ ਬਣੇ ਬਣਾਏ ਲਏ ਆ ਜੀ ਆਪਾਂ ਕੁਛ ਨਹੀਂ ਇਸ ਮਕਾਨ ਚ ਕੀਤੇ ਆ 15 ਪਾਗਜ ਵਗੈਰਾ ਪੂਰੇ ਸੀ ਮਕਾਨ ਸਾਰਾ ਕਾਗਜ ਪੂਰੇ ਸਾਰਾ ਓਕੇ ਆ ਸਾਰਾ ਓਕੇ ਆ ਜੀ ਸਾਰਾ ਓਕੇ ਆ ਮੇਰੇ ਡੈਡੀ ਦੇ ਨਾਮ ਤੇ ਆ ਬਾਪੂ ਮੇਰੇ ਨੂੰ ਮੈਨੂੰ ਲੈ ਕੇ ਦਿੱਤੇ ਆ ਅਨਮੈਰਿਟ ਸੀਗੀ ਉਹਦੋ ਹੀ ਲੈ ਕੇ ਦਿੱਤੇ ਡੈਡੀ ਕਿਸ ਤਰ੍ਹਾਂ ਦੇਖਦੇ ਹੋ ਪ੍ਰਸ਼ਾਸਨ ਵਾਲੋ ਇਹ ਕਹਦੇ ਮੈਂ ਇਹ ਸਾਡੇ ਨਾਲ ਦੇਖੋ ਜੀ ਬਹੁਤ ੱਕਾ ਹੋ ਰਿਹਾ ਮੈਂ ਹੁਣ ਇਹਦੇ ਵਿੱਚ ਕੀ ਤੁਹਾਨੂੰ ਕਹਾਂ ਜੋ ਕੁਝ ਮੇਰੇ ਨਾਲ ਹੋਇਆ ਜੋ ਓਪਨਲੀ ਗੱਲ ਕਰਾਂ ਸਾਰਾ ਖੁੱਲ ਜਾਏਗਾ ਚਿੱਠੀ ਮੇਰੇ ਨਾਲ ਬਹੁਤ ਪੁਲਿਸ ਵੱਲੋਂ ਮੇਰੇ ਨਾਲ ਬਹੁਤ ਗਲਤ ਹੋਇਆ ਵਾ ਮੇਰੇ ਨਾਲ ਜੀ ਜੀ ਦੱਸੋ ਆਪਣਾ ਬੱਕਰੋ ਸਭ ਲੋ ਬੱਕਰੋ ਮੇਰਾ ਰੇਵ ਹੋਇਆ ਵਾ ਪੁਲਿਸ ਨੇ ਗਿਆਨੀਸ਼ਵਰ ਨੇ ਕੀਤਾ ਤਾ ਉਹ ਮੈਂ ਹੁਣ ਇਹ ਗੱਲ ਬਹੁਤ ਅੱਗੇ ਚੱਲ ਜਾਏਗਾ ਜੀ ਇਹ ਹੈਗਾ ਮਕਸੂਦਾ ਥਾਣੇ ਦਾ ਜੀ ਉਸੇ ਕੀ ਰੈਂਕ ਉਹਦਾ ਇਹ ਸਹੀ ਉਹਦਾ ਐਸਾ ਹੀ ਆ ਇਹ 2017 ਦੀ ਗੱਲ ਆ ਠੀਕ ਜੀ ਹਾਂ ਜੀ ਮੇਰੇ ਹਸਬੰਦ ਹਾਂਜੀ ਵਿਆਹ ਤੋਂ ਪਹਿਲਾਂ ਦੀ ਗੱਲ ਹੈ ਮੇਰੀ ਰਿੰਗ ਸਰਾ ਮਰੀ ਹੋਈ ਸੀਗੀ ਮੇਰੇ ਹਸਬੰਡ ਮੇਰੇ ਕੋਲ ਆਉਂਦੇ ਸੀ ਸਗਾਈ ਹੋਇਆ ਸੀ ਆਪਾਂ ਸਹੀ ਸੀਗੇ ਮੇਰੇ ਹਸਬੰਦ ਮੈਨੂੰ ਮਿਲਣ ਆਉਂਦੇ ਸੀਗੇ ਠੀਕ ਹੈ ਜੀ ਉਸ ਤੋਂ ਬਾਅਦ ਘਰ ਸੀਗੇ ਆਏ ਮਾਰਨਿੰਗ 6:00 ਆ ਕੇ ਤੇ ਮੇਰੇ ਹਸਬੰਦ ਨੂੰ ਲੈ ਕੇ ਕੁਛ ਵੀ ਨਹੀਂ ਮਿਲਿਆ ਇਹਨਾਂ ਤੇ ਨਜਾਈ ਚ ਪਾਊਡਰ ਪਾਤਾ ਇੱਕ ਗੱਲ ਕਲੀਅਰ ਨਹੀਂ ਹੋਈ ਸੀ ਉਦੋਂ ਲੈ ਗਏ ਸੀ ਤੁਹਾਡੇ ਹਾਂਜੀ ਇਹ ਗੱਲ ਕਲੀਅਰ 160 ਇੱਕ ਵਾਰ ਕਲੀਅਰ ਕਰ ਉਹ ਜਿਹੜਾ ਸਾਡੇ ਬਸਮੇ ਨਾਲ ਦੇ ਪਰਚਾ ਹੈ ਇਹ ਪਰਚਾ ਕਿਉਂ ਦਿੱਤਾ ਗਿਆ ਤੁਹਾਡੇ ਨੂੰ ਇਹ ਇਹ ਪਰਚਾ ਇਸ ਕਰਕੇ ਦਿੱਤਾ ਗਿਆ ਜੀ ਕਿ ਸਾਨੂੰ ਨਹੀਂ ਪਤਾ ਸੀਗਾ ਕਿਉਂ ਉਹਨਾਂ ਨੇ ਆ ਕੇ ਸਾਡੇ ਤੋਂ ਪੈਸਿਆਂ ਦਾ ਮੰਗ ਕੀਤੇ 6 ਲੱਖ ਰੁਪਈਆ ਆਪਾਂ ਕਹੇ ਕਿ ਅਸੀਂ ਇਹਨੇ ਪੈਸੇ ਨਹੀਂ ਦੇ ਸਕਦੇ ਆ ਅਸੀਂ ਗਰੀਬ ਬੰਦੇ ਹੈਗੇ ਇਹਨੇ ਪੈਸੇ ਨਹੀਂ ਆਪਾਂ ਦੇ ਸਕਦੇ ਉਹਨਾਂ ਨੇ ਕਹਿੰਦੇ ਜੇ ਤੁਸੀਂ ਨਹੀਂ ਇਹਨੇ ਪੈਸੇ ਦੇ ਸਕਦੇ ਹੋ ਤਾਂ ਅਫਸਰ ਦਕ ਕਾਰਵਾਈ ਕਰਾਂਗੇ ਅਸੀਂ ਸੱਚ ਗੱਲ ਆ ਰਹੀ ਤੇ ਗਲਤ ਸੰਬੰਧੀ ਹਾਂ ਉਹ ਅਸਰ ਤੋਂ ਹੀ ਉਹ ਇਹ ਜਾਮਨੀਆ ਉਹ 200% ਸਹੀਟ ਆ ਸੀਬੀਆਈ ਲੱਗੀ ਹੋਈ ਆ ਘਰ ਵਿੱਚ ਹੀ ਹੋਇਆ ਸੀ ਕੋਈ ਸੀਗਾ ਨਹੀਂ ਘਰ ਵਿੱਚ ਘਰ ਵਿੱਚ ਮੇਰੇ ਕੋਈ ਨਹੀਂ ਸੀਗਾ ਮੇਰੇ ਮਮ ਡੈਡ ਰਹਿੰਦੇ ਸੀ ਉੱਪਰ ਉਹ ਜੋਬ ਤੇ ਜਾਂਦੇ ਸੀਗੇ ਠੀਕ ਆ ਜੀ ਉਹ ਕਰਿਆ ਸੀ ਵਾਲੇ ਦੇ ਵਾਲੇ ਦੱਸਿਆ ਨਹੀਂ ਕਿਸੇ ਨੂੰ ਕਿਵੇਂ ਨਹੀਂ ਨੋ ਨੋ ਮੈਂ ਸੀਬੀਆਈ ਨੂੰ ਦੱਸੀ ਮੈਂ ਕੋਰਟ ਵਿੱਚ ਦੱਸੀ ਕੋਰਟ ਵਿੱਚ ਦੱਸੀ ਤੇ ਜਿਹੜੇ ਕੋਰਟ ਦੇ ਮਤਲਬ ਵਕੀਲ ਸੀਗੇ ਉਹ ਸੀਬੀਆਈ ਨੂੰ ਮਾਰ ਕੇ ਕਰਤੇ ਸੀਬੀਆਈ ਦੇ ਵਿੱਚ ਸਾਰਾ ਓਕੇ ਹੋਇਆ ਉਹਨਾਂ ਨੇ ਫਿਰ 6 ਪੁਲਿਸ ਵਾਲੇ ਜੇਲ੍ਹ ਛੇ ਗਏ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਦਾ ਪਰਚਾ ਮੌਨ ਤੋਂ ਬਾਅਦ ਦਾ ਦੰਦਸ ਕਰ ਹੋਇਆ ਹਾਂਜੀ ਉਸੇ ਮਹੀਨੇ ਚ ਉਸੇ ਉਸੇ ਸਾਲ 2017 ਛੇ ਸਾਡੇ ਕਾਰ ਰਾਜੀਨਾਮਾ ਲਈ ਹੈ ਕਿ ਰਾਜੀਨਾਮਾ ਲਈ ਗਲਤਨੀ ਕਰਖਤਾ ਵੇ ਅਸੀਂ ਮੇਰੇ ਤੇ ਪਾਉਂਦਾ ਜਾਂਦਾ ਰਹਿੰਦਾ ਹਾਂਜੀ ਮੈਂ ਲਿਖਾਈ ਆ ਸਰ ਸਾਰਾ ਕੁਝ ਇਹ ਥਾਣੇ ਦੀ ਗੱਲ ਹੈ ਇਹ ਤਾਂ ਕੋਰਟ ਚ ਹਾਂਜੀ ਸਰ ਦੱਸੀ ਮੈਂ ਅਫਸਰ ਨੂੰ ਦੱਸੀ ਮੇਰੀ ਗੱਲ ਕਿਸੇ ਨੇ ਵੀ ਨਹੀਂ ਮੰਨਿਆ ਉੱਥੇ ਇਸ ਮਾਮਲੇ ਦੇ ਉੱਤੇ ACP ਨੇ ਕਿਹਾ ਕਿ ਜੋ ਉਹਨਾਂ ਦੇ ਉੱਤੇ આરોਪ ਲਗਾਏ ਜਾ ਰਹੇ ਨੇ ਉਹ ਸਾਰੇ ਬੇਬੁਨਿਆਦ ਨੇ ਉਤ ਹੀ ਨਗਰ ਨਿਗਮ ਅਧਿਕਾਰੀ ਸੁਖਦੇਵ ਬ੍ਰਿਸ਼ਟ ਜਿਨ੍ਹਾਂ ਨੇ ਇਹ ਜਿਹੜਾ ਕਿ ਨੋਟਿਸ ਜਾਰੀ ਹੋਣ ਤੋਂ ਬਾਅਦ ਜਿਹੜੇ ਕਿ ਕਾਰਵਾਈ ਕੀਤੀ ਆ ਉਹਨਾਂ ਦਾ ਵੀ ਜਿਹੜਾ ਬਿਆਨ ਸਾਹਮਣੇ ਆ ਆਓ ਸੁਣਦੇ ਹਾਂ ਇੱਕ ਇੱਕ ਪੁਲਿਸ ਮੈਕ ਨੂੰ ਸਾਨੂੰ ਲਿਸਟ ਪ੍ਰਾਪਤ ਹੋਈ ਸੀ ਇਹਨਾਂ ਲਈ ਬਿਲਡਿੰਗਾਂ ਦੇ ਬਾਰੇ ਵੀ ਇਹ ਤੇ ਅਸੀਂ ਇਹਦੀ ਮਾਨ ਜੋ ਕਮਿਨਾ ਸਾਹਿਬ ਜੀ ਦੀ ਹਕੂਮਤ ਇਹਨੂੰ ਨੋਟਿਸ ਵਗੈਰਾ ਜਾਰੀ ਕੀਤਾ ਸੀਗਾ ਪਰ ਇਹ ਸਾਨੂੰ ਕੋਈ ਵੀ ਆਪਣੀ ਪ੍ਰਾਪਰਟੀ ਦੇ ਸਬੰਧੀ ਨਕਸ਼ਾ ਪਾਸ ਹੋਣ ਸਬੰਧੀ ਕੋਈ ਸਬੂਤ ਆਦਿ ਪੇਸ਼ ਨਹੀਂ ਕਰ ਸਕੇ ਕਿਸ ਮਤਲਬ ਕੀ ਲਿਸਟ ਤੁਹਾਨੂੰ ਦਿੱਤੀ ਗਈ ਸੀ ਨਹੀਂ ਉਹਨਾਂ ਨੇ ਕੋਈ ਜਾਣਕਾਰੀ ਮੰਗੀ ਸੀ ਵੀ ਇਹਨਾਂ ਬਾਰੇ ਵੀ ਇਹ ਇਹਨਾਂ ਨੇ ਨਕਸ਼ਾ ਵਗੈਰਾ ਆਪਣੇ ਪਾਸ ਹੈ ਲੀਗਲ ਹੈ ਜਾਂ ਇਲੀਗਲ ਹੈ ਬਿਲਡਿੰਗ ਉਹਦੇ ਬਾਰੇ ਇਹਨਾਂ ਨੂੰ ਨੋਟਿਸ ਦਿੱਤਾ ਸੀ ਪਹਿਲੇ 11 ਤਰੀਕ ਨੂੰ 3 ਦਿਨ ਦਾ ਦਿੱਤਾ ਸੀ ਤੇ 16 ਦਿਨੋਂ 15 ਦਿਨ ਦਾ ਇਸ ਤੋਂ ਇਲਾਵਾ ਇੱਕ ਦਿਨ ਦੀ ਹੀアリング ਵੀ ਦਿੱਤੀ ਗਈ ਇਹਨਾਂ ਨੂੰ ਪਰ ਇਹਨਾਂ ਵੱਲੋਂ ਕੋਈ ਵੀ ਆਪਣਾ ਨਕਸ਼ਾ ਆਦਿ ਜਿਹੜਾ ਪਾਸ ਹੋਣ ਸੰਬੰਧੀ ਕੋਈ ਵੀ ਜਿਹੜਾ ਦਸਤਾਵੇਜ਼ ਆ ਉਹ ਪੇਸ਼ ਨਹੀਂ ਕੀਤਾ ਜਾ ਸਕਿਆ ਇਸ ਤੋਂ ਇਲਾਵਾ ਤੁਸੀਂ ਦੇਖਿਆ ਵੀ ਹੋਣਾ ਇਹਨਾਂ ਨੇ ਆਪਣੀ ਜਿਹੜੀ ਇਹਨਾਂ ਦੀ ਪਲਾਟ ਲਾਈਨ ਹੈ ਉਸ ਤੋਂ ਅੱਗੇ ਸੜਕ ਤੇ ਵੀ ਸੱਜਾ ਵਗੈਰਾ ਪਾ ਕੇ ਉੱਪਰ ਕਵਰੇਜ ਕੀਤੀ ਹੋਈ ਸੀ ਤੇ 100% ਗਰਾਊਂਡ ਕਵਰੇਜ ਸੀਗੀ ਇਹਨਾਂ ਸੰਬੰਧੀ ਵੀ ਇਹਨਾਂ ਕੋਲ ਸਪਸ਼ਟੀਕਰਨ ਮੰਗਿਆ ਗਿਆ ਸੀ ਪਰ ਕੋਈ ਸਪਸ਼ਟੀਕਰਨ ਇਹਨਾਂ ਵੱਲੋਂ 100% ਗਰਾਊਂਡ ਕਵਰੇਜ ਸੈੱਟ ਬੈਕ ਜਿਹੜੇ ਆ ਉਹ ਬਿਲਡਿੰਗ ਬਾਇਲਾ ਦੀ ਉਲੰਘਣਾ ਕਰਕੇ ਜ਼ਾਲਾ ਕਵਰੇਜ ਹੋਣ ਸੰਬੰਧੀ ਅਤੇ ਨਕਸ਼ਾ ਪਾਸ ਹੋਣ ਸੰਬੰਧੀ ਕੋਈ ਵੀ ਇਹਨਾਂ ਕੋਲ ਦਸਤਾਵੇਜ਼ ਪੇਸ਼ ਨਹੀਂ ਕੀਤਾ ਗਿਆ ਇਸ ਕਰਕੇ ਮਾਨਯੋਗ ਕਵੈਨਰ ਸਾਹਿਬ ਦੇ ਹੁਕਮਾ ਨਾਲ ਅੱਗੇ ਕਾਰਵਾਈ ਕੀਤੀ ਗਈ ਮਾਨਯੋਗ ਡੀਸੀ ਸਾਹਿਬ ਨੂੰ ਇਹਦੇ ਬਾਰੇ ਡਿਊਟੀ ਮੈਸਟਰ ਨਿਯੁਕਤ ਕਰਨ ਲਈ ਬੇਨਤੀ ਕੀਤੀ ਗਈ ਸੀ ਤੇ ਪੁਲਿਸ ਪ੍ਰੋਟੈਕਸ਼ਨ ਲਈ ਤੇ ਉਹਦੇ ਲਈ ਸਾਡਾ ਸਹਿਯੋਗ ਇਸ ਨਾਲ ਜਿਸਨੂੰ ਇੱਕੋ ਹੀ ਇੱਕੋ ਹੀ ਘਰ ਦਾ ਛੱਜਾ ਜਿਹੜਾ ਵਧਿਆ ਪਿਆ ਸੀ ਬਾਕੀ ਨਹੀਂ ਜਿਹੜੇ ਇੱਕ ਇੱਕ ਇਹਨਾਂ ਦੇ ਸ਼ਾਇਦ ਕੁਝ ਮੈਨੂੰ ਲੱਗਦਾ ਐਨਡੀਪੀਐਸ ਐਕਟ ਦੇ ਕੁਝ ਪਰਚੇ ਵਗੈਰਾ ਹੈਗੇ ਆ ਉਹਦੇ ਬਾਰੇ ਪੁਲਿਸ ਹਾਂਜੀ ਇਹ ਸਾਰੀ ਕਾਰਵਾਈ ਨਾ ਇਹ ਨਜਾਇਜ਼ ਉਹ ਸਾਰੀ ਦੇਹੀ ਕਾਰਵਾਈ ਹੋਈ ਆ ਕਿਉਂਕਿ ਇਹਨਾਂ ਬਾਰੇ ਜਾਣਕਾਰੀ ਮੰਗੀ ਗਈ ਸੀ ਸਾਡੇ ਕੋਲ ਇਹਨਾਂ ਨੂੰ ਨੋਟਿਸ ਕਰਾ ਭੇਜ ਕੇ ਸਾਨੂੰ ਕਾਰਪੋਰੇਸ਼ਨ ਜਲੰਧਰ ਵੱਲੋਂ ਪੱਤਰ ਪ੍ਰਾਪਤ ਹੋਇਆ ਸੀਗਾ ਕਿ ਦਲੀਪ ਸਿੰਘ ਉਰਫ ਦਲੀਪਾ ਜਿਹੜਾ ਘਰ ਜਿੱਥੇ ਅੱਜ ਅਸੀਂ ਖੜੇ ਆਂ ਇਹ ਜਿਹੜੀ ਹੈ ਇਹਨੇ ਇਲੀਗਲ ਇਨਕ੍ਰੋਚਮੈਂਟ ਕੀਤੀ ਹੈ ਬਿਲਡਿੰਗ ਬਾਇਲॉज ਦੀ ਉਲੰਘਣਾ ਕੀਤੀ ਹੈ ਤੇ ਇਹਦੇ ਘਰ ਦੀ ਡੈਮੋਲੀਸ਼ਨ ਕਰਵਾਈ ਜਾਣੀ ਹੈ ਇਹਦੇ ਵਾਸਤੇ ਪੁਖਤਾ ਪੁਲਿਸ ਪ੍ਰਬੰਧ ਤੇ ਮਾਨਯੋਗ ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਡਿਊਟੀ ਮੈਜਿਸਟਰੇਟ ਲਗਾਇਆ ਜਾਵੇ ਜਦੋਂ ਅਸੀਂ ਇਹਦੀ ਪੁਲਿਸ ਵੈਰੀਫਿਕੇਸ਼ਨ ਜਾਰੀ ਕੀਤੀ ਤਾਂ ਇਹਦੇ ਤੇ 11 ਮੁਕਦਮੇ ਜਿਹੜੇ ਨੇ ਦਰਜ ਨੇ ਇਹਦੇ ਤੇ ਮਰਡਰ ਐਂਡੀਪੀਐਸ ਐਕਟ ਆਰਮਜ਼ ਐਕਟ ਜਿਹਦੇ ਚੋਂ ਤਿੰਨ ਪਿਸਟਲਜ਼ ਬਰਾਮਦ ਹੋਏ ਸੀਗੇ ਪ੍ਰिजन ਐਕਟ ਜੇਲ ਦੇ ਵਿੱਚ ਵੀ ਇਹਦੇ ਤੋਂ ਫੋਨ ਬਰਾਮਦ ਹੋਏ ਸੀਗੇ ਤੇ ਹੋਰ ਵੱਖ-ਵੱਖ ਤਰ੍ਹਾਂਾਂ ਦੇ ਵਿੱਚ ਇਹਦੇ ਤੇ ਕੁੱਲ 11 ਮੁਕਦਮੇ ਜਿਹੜੇ ਨੇ ਦਰਜ ਪਾਏ ਗਏ ਇਹਨਾਂ 11 ਮੁਕਦਮਿਆਂ ਚੋਂ 6 ਮੁਕਦਮਿਆਂ ਵਿੱਚ ਮਾਨਯੋਗ ਕੋਰਟ ਨੇ ਇਹਨੂੰ ਸਜ਼ਾ ਜਾਪੀ ਯਾਨੀ ਕਿ ਇਹਨੂੰ ਕਨਵਿਕਸ਼ਨ ਵੀ ਕਰ ਦਿੱਤੀ ਗਈ ਹੈ ਤੇ ਇਹਦੀ ਜਿਹੜੀ ਹੈ ਇਹ ਸਜ਼ਾ ਵੀ ਜਿਹੜੀ ਹੈ ਕੱਟ ਕੇ ਆ ਚੁੱਕਾ ਵਾ ਸੋ ਜਦੋਂ ਅਸੀਂ ਇਹਦਾ ਬੈਕਗ੍ਰਾਉਂਡ ਦੇਖਿਆ ਤਾਂ ਅਸੀਂ ਇਨਸ਼ੋਰ ਕਰਨ ਵਾਸਤੇ ਕਿ ਕਾਰਪੋਰੇਸ਼ਨ ਦੀ ਕਾਰਵਾਈ ਦੇ ਵਿੱਚ ਕੋਈ ਵਿਗਨ ਨਾ ਆਵੇ ਅਸੀਂ ਪੁਖਤਾ ਪੁਲਿਸ ਪ੍ਰਬੰਧ ਕੀਤੇ ਇੱਥੇ ਡਿਊਟੀ ਮੈਜਿਸਟਰੇਟ ਸਾਹਿਬ ਵੀ ਜਿਹੜੇ ਮੌਜੂਦ ਨੇ ਤੇ ਲਾਅ ਐਂਡ ਆਰਡਰ ਇਸ਼ੂ ਨੂੰ ਪ੍ਰੀਵੈਂਟ ਕਰਨ ਵਾਸਤੇ ਅਸੀਂ ਕਾਰਪੋਰੇਸ਼ਨ ਦਾ ਇਸ ਮੂਹਮ ਦੇ ਵਿੱਚ ਪੂਰਾ ਸਹੀ ਹੋਊਗਾ ਨਹੀਂ ਇਹ ਗੱਲ ਸਮਝਾ ਲਈਏ ਇਹ ਨਸ਼ਾ ਨਸ਼ੇ ਦੇ ਵਿਰੁੱਧ ਕਾਰਵਾਈ ਹੋਈ ਹੈ ਕਿ ਜਿਹੜੀ ਅਗਿਆਪਿਤment ਕੀਤੀ ਗਈ ਸੀ ਜਿਹੜਾ ਸੱਜਾ ਬਾਰ ਕਰੀਆ ਉਹਦੇ ਕਰੀਆ ਕਾਰਵਾਈ ਹੋਈ ਹੈ ਦੇਖੋ ਇਹ ਜਿਹੜੀ ਕਾਰਪੋਰੇਸ਼ਨ ਦੀ ਕਾਰਵਾਈ ਹੈ ਇਹ ਇਲੀਗਲ ਇਨਕ੍ਰੋਚਮੈਂਟ ਦੀ ਕਾਰਵਾਈ ਹੈ ਪਰ ਇਹਦੇ ਨਾਲ ਜਿਹੜਾ ਸਾਨੂੰ ਪਤਾ ਲੱਗਿਆ ਕਿ ਇਹਦੇ ਤੇ ਐਨਡੀਪੀਐਸ ਐਕਟ ਦੇ ਮੁਕਦਮੇ ਵੀ ਹੈ ਉਸਨੇ આરોਪ ਲਗਾਏ ਹੈ ਕਹਿੰਦਾ ਜੀ ਕਿ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਵੱਲੋਂ ਮਹੀਨਾ ਬਿਤੀ ਗਿਆ ਜਿਹਦੇ ਚਾਲ ਦੇ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰ ਟ